ਨਹੀਂ, ਇੱਥੇ ਤੇ ਕੋਈ ਬਲਾਸਟ ਨਹੀਂ ਹੋਇਆ।
ਮਹੱਲੇ ਵਾਲੇ ਤਾਂ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਵਜੇ ਦੇ ਕਰੀਬ ਬਲਾਸਟ ਹੋਇਆ।
ਸਰ, ਸਵੇਰੇ 4 ਵਜੇ, ਸਵੇਰੇ 4 ਵਜੇ ਦੇ ਇੱਥੇ ਆ।
ਨਹੀਂ, ਅਸੀਂ
ਸਵੇਰੇ ਪੁਲਿਸ ਸਫਾਈ ਕੀਤੀ ਗਈ ਆ, ਟੀਨਾਂ ਲਿਆ ਕੇ ਪਾਈਆਂ ਗਈਆਂ ਉੱਤੇ।
ਦੇਖੋ, ਬਿਲਕੁਲ ਨਹੀਂ, ਕੋਈ ਆਲਰੇਡੀ ਸਾਡੀ ਰਿਪੇਅਰ ਚੱਲੀ, ਟੀਨਾਂ ਤਾਂ ਕੋਈ ਨਹੀਂ ਪਈਆਂ ਗਈਆਂ।
ਰਿਪੇਅਰ ਭਾਜੀ ਸਵੇਰੇ 4 ਵਜੇ ਥੋੜੀ ਚੱਲਣੀ ਹੈ ਜੀ।
ਨਹੀਂ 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 ਨਹੀਂ, ਮੈਂ ਕਿਹਾ ਅੱਜ ਤੇ ਰਿਪੇਅਰ ਚੱਲੀ ਕੋਈ ਨਹੀਂ,
ਆਂਢ ਗੁਆਂਢ ਕਹਿ ਰਹੇ ਕਿ ਸਵੇਰੇ ਬਲਾਸਟ,
ਆਂਢ ਗੁਆਂਢ ਵੀ ਕਹਿੰਦੇ ਬਲਾਸਟ 3
ਕੋਈ ਕੋਈ
ਹਾਂ,
ਵਜੇ ਆਵਾਜ਼ ਆਈ,
ਕੋਈ ਨਹੀਂ ਆਈ।
ਵੱਡੀ ਆਵਾਜ਼ ਆਈ।
ਮੈਂ ਕਿਹਾ ਅਸੀਂ ਤੇ ਸਾਡੇ ਸੰਤਰੀ ਇੱਥੇ ਆ, ਬਕਾਇਦਾ ਸਾਡਾ ਥਾਣਾ ਇਹ ਬਿਲਕੁਲ ਸੇਫ ਆ,
ਪਰ ਸਾਨੂੰ
ਹਾਂ,
ਕੋਈ ਇਹੋ ਜਿਹੀ ਗੱਲ ਹੀ ਨਹੀਂ। ਦੂਰ ਧਮਾਕੇ ਦੀ ਆਵਾਜ਼ ਕਿਤੇ ਕਿਤੇ ਕਹਿੰਦੇ ਨੇ ਲੋਕ, ਉਹ ਮੈਂ ਵੀ ਦੇਖ ਰਿਹਾ, ਸਾਡੇ ਥਾਣੇ ਨਹੀਂ ਹੋਈ, ਮਤਲਬ ਸਾਡੇ ਥਾਣੇ ਨਹੀਂ ਹੋਈ, ਕਿਤੇ ਹੋਰ ਹੋਈ ਗਈ ਗੱਲ ਵੱਖਰੀ ਆ।
ਪਰ ਜੇ ਆਂਢ
ਭਾਜੀ
ਗੁਆਂਢ ਵਾਲੇ ਕਹਿੰਦੇ ਕਿ
ਮਤਲਬ ਆਂਢ
ਜ਼ਿੰਮੇਵਾਰੀ
ਇੱਥੇ।
ਗੁਆਂਢ ਨੇ ਵੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਸਾਡੇ ਥਾਣੇ ਦੇ ਵਿੱਚ ਕੋਈ ਧਮਾਕੇ ਦੀ ਗੱਲ ਨਹੀਂ ਹੋਈ।
ਹਾਂਜੀ।
ਜੀਵਨ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਹੈ ਭਾਜੀ।
ਦੂਰ ਦੂਰ ਮੈਂ ਨਹੀਂ ਜੀਵਨ ਫੌਜੀ ਨੂੰ ਜਾਣਦਾ, ਨਾ ਮੈਂ ਅੱਜ ਤੱਕ ਸੁਣੀ ਆ ਕਿਹੜੀ ਕੋਈ ਗੱਲਬਾਤ ਹੈਗੀ ਆ, ਲੇਕਿਨ ਕਿਤੇ ਦੂਰ ਦੂਰ ਮੈਂ ਵੀ ਕਰਦਾ, ਇਸੇ ਕਰਕੇ ਕਰ ਰਿਹਾ, ਕਿਤੇ ਦੂਰ ਧਮਾਕੇ ਦੀ ਕੋਈ ਆਵਾਜ਼ ਆਈ, ਸਾਡੇ ਥਾਣੇ ਦੇ ਵਿੱਚ ਕੋਈ ਧਮਾਕਾ ਨਹੀਂ ਹੋਇਆ, ਨਾ ਕੋਈ ਇਹੋ ਜਿਹੀ ਗੱਲ ਆ।
ਠੀਕ, ਅੱਛਾ ਜੀ।
ਤੁਹਾਡੇ ਸਾਰਿਆਂ ਕੋਲੇ ਖਬਰ ਪਹੁੰਚ ਹੀ ਗਈ ਹੈ ਕਿ ਕਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਇਸਲਾਮਾਬਾਦ ਥਾਣੇ 'ਚ ਹੁਣੇ ਚੌਥਾ ਪੰਜਵਾਂ ਬਾਰਡਰ ਦੇ ਇਸ ਇਲਾਕੇ 'ਚ, ਇੰਡੋ ਪਾਕ ਬਾਰਡਰ ਤੇ ਇਹ ਬਲਾਸਟ ਹੋ ਰਿਹਾ। ਔਰ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਇਹ ਬਲਾਸਟ ਥਾਣਿਆਂ ਵਿੱਚ ਕੀਤੇ ਜਾ ਰਹੇ। ਤੁਸੀਂ ਦਲੇਰੀ ਵੇਖੋ, ਤੁਸੀਂ ਹਿੰਮਤ ਵੇਖੋ ਕਿ ਸਿੱਧੇ ਤੇ ਸਿੱਧੇ ਲਾਅ ਇਨਫੋਰਸਮੈਂਟ ਏਜੰਸੀਜ਼ ਨੂੰ ਸਿੱਧਾ ਚੈਲੰਜ ਹੈ। ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਅਟੈਕਸ ਨੂੰ ਕੰਡੈਮ ਕਰਦਾ ਔਰ ਰੱਬ ਦਾ, ਸੱਚੇ ਪਾਤਸ਼ਾਹ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਇਹਦੇ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਮਗਰ I think it's a tragedy waiting to happen. ਮਤਲਬ ਜੋ ਹਾਲਾਤ ਬਣੇ ਪਏ ਆ, ਇੰਟੈਲੀਜੈਂਸ ਫੇਲਿਅਰ ਪੰਜਾਬ ਪੁਲਿਸ ਦੀ, ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਭੁੱਲਰ ਸਾਹਿਬ, ਤੁਹਾਨੂੰ ਖਾਸ ਤੌਰ ਤੇ ਮੈਂ ਸੰਬੋਧਨ ਹੋ ਕੇ ਗੱਲ ਕਹਿ ਸਕਦਾ ਕਿ ਤੁਹਾਡੀ ਮੁਸਤੈਦੀ ਪੰਜਾਬ ਪੁਲਿਸ ਦੀ ਉਹ ਵੇਖਣ ਨੂੰ ਮਿਲ ਹੀ ਰਹੀ ਹੈ ਪਿਛਲੇ ਦਿਨਾਂ 'ਚ। ਅਜਨਾਲਾ ਥਾਣਾ, ਉਸ ਤੋਂ ਬਾਅਦ ਮਜੀਠਾ ਥਾਣਾ ਜਿਹਨੂੰ ਤੁਸੀਂ ਕਹਿਤਾ ਕਿ ਇਹ ਟਾਇਰ ਦਾ ਬਲਾਸਟ ਹੋਇਆ, ਫਿਰ ਉਸ ਤੋਂ ਬਾਅਦ ਅਲੀਵਾਲ ਥਾਣਾ ਜਿਹੜਾ ਰੰਗੜ ਨੰਗਲ ਹੈ, ਉੱਥੇ ਉਹਦਾ ਜ਼ਿਕਰ ਹੋਇਆ ਬਟਾਲਾ ਏਰੀਏ ਦੇ ਵਿੱਚ। ਅੱਜ ਇਹ ਥਾਣਾ ਆਪਣਾ ਤੁਹਾਡਾ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਇਸਲਾਮਾਬਾਦ ਥਾਣੇ 'ਚ ਅਟੈਕ। ਔਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਿਵੇਂ ਹੱਥ ਦੀ ਸਫਾਈ ਵੇਖੋ, ਕਵਰ ਅਪ ਆਪਰੇਸ਼ਨ ਕਿਵੇਂ ਲਾਂਚ ਕਰ ਰਹੇ ਆ। ਇਹਦੇ 'ਚ ਕੀ ਐਡਮਿਟ ਕਰਿਆ ਕਿ ਵਾਕਈ ਹਾਲਾਤ ਠੀਕ ਨਹੀਂ ਹੈ ਔਰ ਪੁਲਿਸ ਦਾ ਫੇਲਿਅਰ ਹੈ, will not make you a smaller person. Bhullar ਸਾਹਿਬ, ਇਹ ਲੜਾਈਆਂ ਲੋਕ ਇੰਡੋ ਪਾਕਿਸਤਾਨ ਬਾਰਡਰ 'ਚ ISI BKI ਦੇ ਜੇ ਲੋਕਾਂ ਨਾਲ ਤੁਸੀਂ ਫਲਰਟ ਕਰੋ ਨਾ, ਰੋਮਾਂਸ ਕਰੋ, ਤੇ ਇਹਦਾ ਇਹੀ ਸਿੱਟਾ ਨਿਕਲਦਾ। ਕਿਉਂਕਿ ਜਦੋਂ ਨਰੈਣ ਸਿੰਘ ਚੌੜੇ ਨੇ ਸ੍ਰੀ ਦਰਬਾਰ ਸਾਹਿਬ ਆ ਕੇ ਗੋਲੀ ਚਲਾਉਣ ਦੀ ਹਿੰਮਤ ਕੀਤੀ, ਉਸ ਵੇਲੇ ਵੀ ਤੁਸੀਂ ਇਸ ਨੂੰ ਕਹਿਤਾ ਕਿ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸਿੰਪਥੀ ਲੈਣ ਨੂੰ ਕੀਤਾ। ਕਿਤੇ ਭੁੱਲਰ ਸਾਹਿਬ, ਤੁਸੀਂ ਤਾਂ ਨਹੀਂ ਸਿੰਪਥੀ ਲੈਣਾ ਚਾਹ ਰਹੇ ਅੱਜ ਇਹ ਅਟੈਕ ਦੀ? ਕਿਉਂਕਿ ਤੁਸੀਂ ਇਰਰਿਸਪੌਂਸਿਬਲ ਗੱਲਾਂ ਕਰ ਰਹੇ ਸੀ, ਤੁਸੀਂ ਸੱਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਔਰ ਅੱਜ ਵੀ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ, ਤੁਸੀਂ ਝੂਠ ਬੋਲਣ ਵੇਲੇ ਮਾੜਾ ਜਿਹਾ ਵੀ ਡਰ ਨਹੀਂ ਆਉਂਦਾ? 3, 3:15 ਵਜੇ ਇਹ ਬੰਬ ਫਟਿਆ ਔਰ ਇਹਦੀ ਐਡੀ ਲਾਊਡ ਆਵਾਜ਼ ਹੈ, ਐਡਾ ਵੱਡਾ ਐਕਸਪਲੋਜਨ ਆਵਾਜ਼ ਆਈ ਇਹਦੀ ਕਿ ਨਾਲ ਦੇ ਘਰਾਂ ਦੀ ਮੈਂ ਵੀਡੀਓ ਸ਼ੇਅਰ ਕਰੂੰਗਾ ਔਰ ਥੱਲੇ ਟਵੀਟ ਕਰਕੇ ਕਿ ਕਿਵੇਂ ਕੰਧਾਂ ਤੱਕ ਉਹਨਾਂ ਤੇ ਜਿਹੜੀਆਂ ਟਾਈਲਾਂ ਲੱਗੀਆਂ ਸੀ ਉਹ ਉਖੜ ਗਈਆਂ, ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ। ਤੁਹਾਨੂੰ ਵੀ ਪਤਾ ਨਹੀਂ ਤਾਂ 7 ਵਜੇ ਉੱਠ ਕੇ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਹੋਣ ਦੀ ਲੋੜ ਨਹੀਂ ਸੀ, ਨਾ ਪ੍ਰੈਸ ਕਮਲੀ, ਨਾ ਤੁਹਾਨੂੰ ਕੋਈ ਇਹੋ ਜਿਹਾ ਨੁਕਸ ਪਿਆ ਕਿ 7 ਵਜੇ ਉੱਠ ਕੇ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਹੋਵੇ। ਤੁਸੀਂ 3 ਤੋਂ 7, 4 ਘੰਟੇ ਜੋ ਥਾਣੇ ਦਾ ਨੁਕਸਾਨ ਹੋਇਆ ਸੀ, ਪਹਿਲਾਂ ਤਾਂ ਉਹਦੀ ਸਫਾਈ ਕਰਾਈ ਔਰ ਫੇਰ ਪ੍ਰੈਸ ਨੂੰ ਅੰਦਰ ਵਾੜਿਆ ਔਰ ਕਿਹਾ ਦੇਖੋ ਜੀ ਅਸੀਂ ਕਿੰਨਾ ਟਰਾਂਸਪੇਰੈਂਟ ਤਰੀਕੇ ਨਾਲ ਚੱਲ ਰਹੇ। It's not transparency. If it was ਇੱਕ ਛੋਟਾ ਜਿਹਾ ਟਾਇਰ ਪਾਟਿਆ ਤਾਂ ਰੋਜ਼ ਪਾਟਦੇ ਆ ਭੁੱਲਰ ਸਾਹਿਬ ਟਾਇਰ। ਪੁਲਿਸ ਨੂੰ ਇੰਨੀ ਮੁਸਤੈਦੀ ਵਿਖਾਉਣ ਦੀ ਲੋੜ ਨਹੀਂ ਪੈਂਦੀ, ਪੁਲਿਸ ਨੂੰ ਇੰਨੀ ਚੁਸਤੀ ਵਿਖਾਉਣ ਦੀ ਲੋੜ ਨਹੀਂ ਪੈਂਦੀ ਕਿ ਪ੍ਰੈਸ ਨੂੰ ਸੱਦ ਕੇ ਸੰਬੋਧਨ ਹੋਣ। ਔਰ ਜਿਸ ਹੱਥ ਦੀ ਸਫਾਈ ਨਾਲ ਆ ਤੁਹਾਡਾ ਜਿਹੜੇ ਉੱਥੋਂ ਦੇ ਸਬ ਇੰਸਪੈਕਟਰ ਨੇ ਜਸਵੀਰ ਸਿੰਘ,
ਮਹੱਲੇ ਵਾਲੇ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਵਜੇ।
ਤੁਸੀਂ ਮਨ ਤਾਂ ਬਣਾ ਲਓ ਹੋਇਆ ਕੀ ਹੈ।
ਮਹੱਲੇ ਵਾਲੇ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਵਜੇ ਦੇ ਕਰੀਬ ਬਲਾਸਟ ਹੋਇਆ।
ਸਵੇਰੇ 4 ਵਜੇ, ਸਵੇਰੇ 4 ਵਜੇ।
ਤੁਹਾਡਾ ਜਸਵੀਰ ਸਿੰਘ ਨੂੰ ਇੰਨਾ ਪੱਕਾ ਕਰਤਾ ਜਿਹੜਾ ਉੱਥੋਂ ਦਾ ਇਸਲਾਮਾਬਾਦ ਥਾਣੇ ਦਾ ਇੰਚਾਰਜ, ਉਹ ਕਹਿੰਦਾ ਬਲਾਸਟ ਹੋਇਆ ਹੀ ਨਹੀਂ। ਭਾਈ ਜੇ ਬਲਾਸਟ ਨਹੀਂ ਹੋਇਆ ਤੇ 7 ਵਜੇ ਪ੍ਰੈਸ ਕਿਉਂ ਸੱਦਣੀ ਪੈ ਗਈ? ਔਰ ਹੁਣ ਮੈਂ ਮੁਹੱਲੇ ਵਾਲਿਆਂ ਦੀ ਵੀਡੀਓ ਸ਼ੇਅਰ ਕਰੂੰਗਾ 1 ਬਾਈ 1, ਜਿਨ੍ਹਾਂ ਨੂੰ ਤੁਸੀਂ ਥ੍ਰੈਟ ਕਰ ਰਹੀ ਹੈ ਤੁਹਾਡੀ ਪੁਲਿਸ ਜਾ ਕੇ ਕਿ ਜੇ ਕੋਈ ਪੁਲਿਸ ਦੇ ਉਲਟ ਕਿਸੇ ਨੇ ਬਿਆਨ ਦਿੱਤਾ ਤੇ ਅਸੀਂ ਉਹਨੂੰ ਕੇਸ ਨੂੰ ਇਨਵੋਲਵ ਕਰਾਂਗੇ। ਅੱਜ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਜੇ ਪੁਲਿਸ ਤੁਹਾਨੂੰ ਥ੍ਰੈਟ ਕਰਦੀ ਹੈ, ਭੁੱਲਰ ਸਾਹਿਬ ਦੀ ਟੀਮ ਆ ਕੇ ਤੁਹਾਨੂੰ ਪ੍ਰੈਸ਼ਰਾਈਜ਼ ਕਰਦੀ ਹੈ, ਤੁਸੀਂ ਮੇਰੇ ਤੱਕ ਸੰਪਰਕ ਕਰੋ, ਮੈਂ ਤੁਹਾਡੇ ਘਰ ਵੀ ਪਹੁੰਚੂੰਗਾ ਔਰ ਤੁਹਾਡੇ ਨਾਲ ਠੋਕ ਕੇ ਖਲੋਵਾਂਗੇ। ਤੁਹਾਨੂੰ ਕੋਈ ਦੁਨੀਆ ਦੀ ਤਾਕਤ, ਪੁਲਿਸ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕੂਗੀ। ਇਹਨਾਂ ਨੂੰ ਹਾਈ ਕੋਰਟ ਲਿਜਾ ਕੇ ਆਨਰੇਬਲ ਜੱਜ ਅੱਗੇ, ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਇੱਕ ਡੀਐਸਪੀ ਨੂੰ ਇਹਨਾਂ ਨੂੰ ਡਿਸਮਿਸ ਕਰਨਾ ਪਿਆ, ਉਸ ਤਰ੍ਹਾਂ ਇਹ ਜਿਹੇ ਅਫਸਰਾਂ ਨੂੰ ਡਿਸਮਿਸ ਕਰਾਵਾਂਗੇ। ਜਿਹੜਾ ਕੋਈ ਐਂਟੀ ਨੈਸ਼ਨਲ ਫੋਰਸਿਸ, ਪੰਜਾਬ ਦਾ ਆਈਐਸਆਈ ਤੇ ਇਹ ਏਜੰਟ ਨਾਲ ਰਲ ਕੇ ਮਾਹੌਲ ਖਰਾਬ ਕਰ ਰਹੇ ਤੇ ਪੁਲਿਸ ਉਹਨਾਂ ਦੀ ਬੜੀ ਮੁਸਤੈਦੀ ਨਾਲ ਮਦਦ ਤੇ ਆ ਰਹੀ ਹੈ। ਇਸ ਲਈ ਮੈਂ ਸਭ ਨੂੰ ਅਪੀਲ ਕਰਦਾ to maintain peace and calm. At the same time ਮੈਂ ਅਪੀਲ ਕਰਦਾ ਪੰਜਾਬ ਦੀ ਪੁਲਿਸ ਨੂੰ, ਜਿਹਤੇ ਬੜੀ ਕਾਬਲ ਫੋਰਸ ਹੈ, ਤੁਹਾਡੀ ਕਾਬਲੀਅਤ ਤੇ ਮੈਂ ਸ਼ੱਕ ਨਹੀਂ ਕਰਦਾ, ਇੱਕ ਦੋ ਕਾਲੀਆਂ ਭੇਡਾਂ ਮਾਹੌਲ ਨਹੀਂ ਖਰਾਬ ਕਰ ਸਕਦੀਆਂ। ਜਿਹੜੇ ਮਗਰ ਅੱਜ ਇੱਕ ਬਲਾਸਟ ਨੂੰ ਟਾਇਰ ਪਾਟਣ ਦੀ ਗੱਲ ਕਹਿ ਕੇ ਕਵਰ ਅਪ ਆਪਰੇਸ਼ਨ ਲਾਂਚ ਕਰਨਾ ਚਾਹ ਰਹੇ ਆ, ਜਾਂ ਕਦੇ ਸਿੰਪਥੀ ਐਂਗਲ ਲੈ ਆਉਂਦੇ ਜਾਂ ਕਦੇ ਕੁਝ ਲੈ ਆਉਂਦੇ ਆ, this is a wake up call for them. ਔਰ ਝੂਠ ਬੋਲਣਾ ਬੰਦ ਕਰੋ, ਅਸਲੀਅਤ ਨੂੰ ਸਮਝੋ। ਲਾਅ ਐਂਡ ਆਰਡਰ, ਜਿਹਦੇ 'ਚ ਭਗਵੰਤ ਮਾਨ ਦਾ ਵੱਡਾ ਫੇਲਿਅਰ ਹੈ, ਇਹਦਾ ਅਸਤੀਫਾ ਲੈਣ ਦੀ ਲੋੜ ਹੈ। He needs to resign. ਔਰ ਕੋਈ ਬੰਦਾ ਉਹੋ ਜਿਹਾ ਆ ਕੇ ਇਸ ਮਿਨਿਸਟਰੀ ਨੂੰ ਹੈੱਡ ਕਰੇ ਜਿਹੜਾ ਪੰਜਾਬ ਦੇ ਮਾਹੌਲ ਨੂੰ ਸ਼ਾਂਤਮਈ ਰੱਖ ਸਕਦਾ ਹੈ, ਭਾਈਚਾਰਕ ਸਾਂਝ, ਅਮਨ ਸ਼ਾਂਤੀ, ਕਾਨੂੰਨ ਨੂੰ ਬਹਾਲ ਰੱਖ ਸਕਦਾ ਹੈ। ਨਹੀਂ ਤਾਂ ਇਹਨਾਂ ਨੇ ਇਹੀ ਡਰਾਮਾ ਕਰੀ ਜਾਣਾ ਔਰ ਮੁੜ ਕੇ ਕਹਿਣਾ ਮੁਸਤੈਦੀ ਹੈ, ਕੋਈ ਸਿੰਪਥੀ ਲੈ ਰਿਹਾ, ਜਦ ਕਿ ਪੰਜਾਬ ਪੁਲਿਸ ਸੁੱਤੀ ਹੋਈ ਹੈ। ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਜਿੱਥੇ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਕੰਡੈਮ ਕਰਾਂਗੇ, ਉੱਥੇ we need to come together and expose the black sheeps in the Punjab Police. ਬਹੁਤ ਬਹੁਤ ਧੰਨਵਾਦ।